ਘਾਟ ਨੂੰ ਸਿੱਖਾਂ ਨੇ ਕਿਹੜੇ ਤਰੀਕੇ ਨਾਲ ਪੂਰਾ ਕੀਤਾ? ਵੀ ਘਾਟ ਤਾਂ ਬਹੁਤ ਵੱਡੀ ਹੈ। ਉਹਨਾਂ ਨੇ ਜੰਗਲਾਂ ਵਿੱਚੋਂ ਮਿਲਣ ਵਾਲੀਆਂ ਵਧੀਆ ਵਸਤੂਆਂ, ਜੰਗਲਾਂ ਵਿੱਚ ਜੋ ਵੀ ਕੁਝ ਉਹਨਾਂ ਨੂੰ ਮਿਲਦਾ ਸੀ, ਜੋ ਵਸਤੂ ਉਹਨਾਂ ਨੂੰ ਮਿਲਦੀ ਸੀ, ਹੁਣ ਉਹਨਾਂ ਵਸਤੂਆਂ ਦੇ ਨਾਮ ਨਾ ਇਸ ਤਰੀਕੇ ਨਾਲ ਰੱਖ ਲਏ ਵੀ ਸਾਡੇ ਬੱਚਿਆਂ ਨੂੰ ਵੀ ਲੱਗੇ, ਹੋਰ ਖਾਲਸੇ ਨੂੰ ਲੱਗੇ ਵੀ ਅਸੀਂ ਬਹੁਤ ਮਹਿੰਗੀਆਂ ਚੀਜ਼ਾਂ ਛਕਦੇ ਹਾਂ। ਫਿਰ ਉਹਨਾਂ ਨੇ ਕੀ ਕੀਤਾ ਜੀ? ਉਹਨਾਂ ਨੇ ਜਦੋਂ ਇਹ ਘਾਟ ਮਹਿਸੂਸ ਕੀਤੀ, ਜੇ ਕੋਈ ਉਹਨਾਂ ਨੂੰ ਭੁੱਜੇ ਛੋਲੇ ਮਿਲ ਜਾਂਦੇ ਸੀ, ਭੁੱਜੇ ਛੋਲੇ, ਉਹ ਕਹਿੰਦੇ ਖਾਲਸਾ ਬਦਾਮ ਛਕ ਰਿਹਾ ਹੈ। ਹੁਣ ਭੁੱਜੇ ਛੋਲਿਆਂ ਨੂੰ ਬਦਾਮ ਕਹਿ ਕੇ ਛਕ ਲੈਣਾ, ਹੁਣ ਇਹ ਸਬਰ ਸੰਤੋਖ ਦੀ ਗੱਲ ਹੈ ਜੀ। ਜੇ ਕੋਈ ਰੋਟੀ ਦੀ ਬੁਰਕੀ ਮਿਲਦੀ, ਉਹਨੂੰ ਵੀ ਸਬਰ ਸੰਤੋਖ ਨਾਲ ਛਕ ਲੈਣਾ। ਹੁਣ ਇੱਥੇ ਉਹ ਨਿਹੰਗ ਬੋਲੇ ਕਹਿ ਸਕਦੇ ਇਹਨਾਂ ਨੂੰ ਆਪਾਂ, ਉਹ ਖਾਲਸੇ ਨੇ ਜਿਹੜੇ ਵਰਤੇ ਨੇ ਸਾਰੇ। ਭੁੱਜੇ ਛੋਲਿਆਂ ਨੂੰ ਕਹਿਣਾ ਬਦਾਮ ਛਕ ਰਿਹਾ, ਸਾਗ ਨੂੰ ਕਹਿੰਦੇ ਪੁਲਾਓ, ਪੁਲਾਓ ਛਕ ਲਿਆ। ਕੜ੍ਹੀ ਨੂੰ ਕਹਿੰਦੇ ਅਸੀਂ ਬਸੰਤੀ ਛਕ ਲਈ ਹੈ, ਰਜ਼ਾਈ ਨੂੰ ਗੁਲਾਬ ਕੌਰ ਕਹਿਣਾ। ਇਹ ਨਾਮ ਸੀ, ਉਹਨਾਂ ਕੋਲ ਸਮਾਨ ਘੱਟ ਸੀ। ਹੁਣ ਇਸ ਤਰ੍ਹਾਂ ਮਹਿਸੂਸ ਹੋਵੇ ਵੀ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਵੀ ਅਸੀਂ ਤਾਂ ਰਾਜੇ ਮਹਾਰਾਜੇ ਹਾਂ, ਸਾਡੇ ਕੋਲ ਘਾਟ ਕੋਈ ਨਹੀਂ ਹੈ। ਉਸ ਤਰ੍ਹਾਂ ਨਾਮ, ਹੁਣ ਜੇ ਛਾਬੇ ਵਿੱਚ ਰੋਟੀ ਵੱਧ ਜਾਂਦੀ ਸੀ, ਜੇ ਲੰਗਰ ਮੁੱਕ ਜਾਂਦਾ ਸੀ, ਉਹ ਐ ਨਹੀਂ ਕਹਿੰਦੇ ਵੀ ਕਿ ਲੰਗਰ ਮੁੱਕ ਗਿਆ, ਲੰਗਰ ਘਟ ਗਿਆ, ਕਦੇ ਸ਼ਬਦ ਨਹੀਂ ਆਇਆ ਜੀ ਮੂੰਹ ਤੇ। ਤਾਂ ਖਾਲਸਾ ਕਹਿੰਦਾ ਲੰਗਰ ਮਸਤਾਨਾ ਹੋ ਗਿਆ। ਹੁਣ ਇਹ ਸ਼ਬਦ ਨਾ ਆਪਸ ਵਿੱਚ ਤੁਸੀਂ ਦੇਖੋਗੇ, ਇਹ ਸ਼ਬਦ ਜਾਨ ਪਾ ਦਿੰਦੇ ਸੀ। ਲੰਗਰ ਮਸਤਾਨਾ ਹੋ ਗਿਆ, ਦਾਲਾ ਸਿੰਘ, ਰੋਟੀ, ਪ੍ਰਸ਼ਾਦਾ। ਹੁਣ ਇਹ ਸਿੰਘਾਂ ਨੇ ਸਾਰੇ ਜਿਹੜੇ ਨਾਮ ਵਰਤੇ, ਜਿਵੇਂ ਡੰਡੇ ਨੂੰ ਥਾਣੇਦਾਰ ਕਹਿਣਾ ਤੇ ਹੋਰ ਚਾਹ ਨੂੰ ਢਿੱਡ ਫੂਕਣੀ ਕਹਿਣਾ, ਕਿੰਨੇ ਨਾਮ ਇਹ ਸਭ ਜੰਗਲਾਂ ਵਿੱਚ ਪ੍ਰਚਲਿਤ ਹੋਏ ਨੇ। ਕਿਉਂ ਪ੍ਰਚਲਿਤ ਹੋਏ? ਆਪਣੇ ਪਰਿਵਾਰਾਂ ਨੂੰ ਸਕੂਨ ਵਾਸਤੇ, ਆਪਣੇ ਬੱਚਿਆਂ ਨੂੰ ਸਮਝਾਇਆ ਕਿ ਭਾਈ ਅਸੀਂ ਤਾਂ ਰਾਜੇ ਮਹਾਰਾਜੇ ਹਾਂ, ਅਸੀਂ ਰਾਜੇ ਹਾਂ, ਅਸੀਂ ਰਾਜ ਭਾਗ ਲਵਾਂਗੇ। ਆਪਣੇ ਬੱਚਿਆਂ ਨੂੰ ਦੱਸਣਾ, ਅੱਜ ਸਾਡੇ ਤੇ ਸੰਕਟ ਵਾਲਾ ਸਮਾਂ ਆਇਆ, ਅਸੀਂ ਜੰਗਲਾਂ ਵਿੱਚ ਰਹਿੰਦੇ ਹੋਏ ਵੀ ਗੁਰੂ ਗੁਰੂ ਜਪਦੇ ਹਾਂ, ਜੰਗਲਾਂ ਵਿੱਚ ਰਹਿੰਦੇ ਹੋਏ ਵੀ ਗੁਰੂ ਦੇ ਭਾਣੇ ਵਿੱਚ ਤੁਰਦੇ ਹਾਂ। ਹੁਣ ਇਸੇ ਤਰ੍ਹਾਂ ਜੀ ਜੇ ਕੋਈ ਅੱਖ ਤੋਂ ਦਿਸਦਾ ਨਹੀਂ ਹੈ, ਕੋਈ ਵਿਚਾਰਾ ਅੱਖ ਤੋਂ ਦਿਸਦਾ ਨਹੀਂ ਹੈ, ਉਹਨੂੰ ਵੀ ਸਤਿਕਾਰ ਦੇਣਾ, ਉਹਨੂੰ ਲੱਖ ਨੇਤਰਾ ਕਹਿਣਾ, ਉਹਨੂੰ ਸੂਰਮਾ ਸਿੰਘ ਕਹਿਣਾ, ਇਹ ਵਡਿਆਈ ਦੇ ਕੇ ਉਹਨੂੰ ਮਾਨ ਇੱਜ਼ਤ ਮਿਲਦਾ ਸੀ। ਔਰਤ ਨੂੰ ਬੇਬੇ, ਔਰਤ ਨੂੰ ਬੇਬੇ ਸ਼ਬਦ ਨਾਲ ਸੰਬੋਧਨ ਕਰਨਾ, ਬੁੱਢੇ ਬਜ਼ੁਰਗ ਨੂੰ ਵੀ ਸਤਿਕਾਰਿਆ ਜਾਂਦਾ ਸੀ। ਇਸ ਤਰ੍ਹਾਂ ਰੋਜ਼ਾਨਾ ਸਰੀਰਕ ਕਿਰਿਆ ਵੱਖ-ਵੱਖ ਨਾਮ ਦਿੱਤੇ ਹੋਏ ਸੀ।
ਵੱਖ-ਵੱਖ ਨਾਂ ਦੇ ਕੇ ਖਾਲਸਾ ਇਸੇ ਤਰ੍ਹਾਂ ਜੰਗਲਾਂ ਵਿੱਚ ਆਪਣਾ ਜੀਵਨ ਬਸਰ ਕਰ ਰਿਹਾ। ਹੁਣ ਇਹ ਸਮਾਂ ਸਿੱਖਾਂ ਦੇ ਉੱਤੇ ਔਖਾ ਹੈ, ਪਰ ਫਿਰ ਵੀ ਔਖੇ ਸਮੇਂ ਨੂੰ ਰੱਬ ਦਾ ਭਾਣਾ ਸਮਝ ਕੇ ਸਿੱਖ ਬਤੀਤ ਕਰ ਰਹੇ ਨੇ ਜੀ। ਔਖਾ ਸਮਾਂ ਹੈ। ਹੁਣ ਇਹ ਜਿਹੜਾ ਸਮਾਂ ਸਾਨੂੰ ਕੀ ਸਿਖਾ ਰਿਹਾ? ਖਾਲਸੇ ਉੱਤੇ ਸੰਕਟਮਈ ਸਮਾਂ ਆਇਆ, ਦੁੱਖਾਂ ਵਾਲਾ ਸਮਾਂ ਆਇਆ, ਉਹਨਾਂ ਨੇ ਦੁੱਖਾਂ ਵਿੱਚ ਦੁੱਖ ਨੂੰ ਮਹਿਸੂਸ ਨਹੀਂ ਕੀਤਾ। ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ।